ਇਹ ਰੇਹੜੀ ਹੈ ਜਿਹੜੀ ਇਸ ਨੌਜਵਾਨ ਵੱਲੋਂ ਲਗਾਈ ਗਈ ਹੈ, ਆਪਣੇ ਮਾਂ-ਪਿਓ ਦੀ ਹੈਲਪ ਕਰਨ ਲਈ ਇਸ ਮੁੰਡਾ ਅੱਗੇ ਆਇਆ।
ਪਾਪਾ ਥੋੜਾ ਹੱਥ ਟਾਈਟ ਜਿਹਾ ਸੀ, ਮਤਲਬ ਕਿ ਤਨਖਾਹ ਥੋੜੀ ਸੈਲਰੀ ਤੇ ਇਸੇ ਕਰਕੇ ਆਪਾਂ ਥੋੜਾ ਕੰਮ ਖੋਲਿਆ, ਥੋੜਾ ਜਿਹਾ ਅੱਗੇ ਨਾਲੋਂ ਹੱਥ ਸੌਖਾ ਆਇਆ ਵਾ। ਪਾਪਾ ਨੂੰ ਵੀ ਥੋੜਾ ਮਤਲਬ ਕਿ ਹੌਸਲਾ ਹੋ ਗਿਆ।
ਵੈਸੇ ਅਕਸਰ ਹੀ ਇੱਕ ਸੁਪਨਾ ਹੁੰਦਾ ਮਾਂ ਦਾ ਕਿ ਮੇਰਾ ਬੱਚਾ ਇਹ ਬਣੇ, ਤੁਹਾਡਾ ਕੀ ਸੁਪਨਾ ਸੀਗਾ?
ਮੇਰਾ ਤਾਂ ਸੁਪਨਾ ਸੀ ਕਿ ਚਲੋ ਪੜ੍ਹਾਈ ਕਰਦਾ, ਪਰ ਬੇਟਾ ਜਿਹੜਾ ਵਾ ਇਹ ਨਹੀਂ ਮੰਨਦਾ ਬੱਚਾ। ਵੈਸੇ ਅਸੀਂ ਜ਼ਿਆਦਾ ਪ੍ਰੈਸ਼ਰ ਵੀ ਨਹੀਂ ਪਾਇਆ ਵੀ ਨਹੀਂ ਚੰਗਾ ਨਹੀਂ ਲੱਗਦਾ ਕਿ ਬੱਚਾ ਕੱਲ ਨੂੰ ਜ਼ਿਆਦਾ ਜ਼ਬਰਦਸਤੀ ਵੀ ਨਹੀਂ ਕਰਨੀ ਚੰਗੀ ਹੁੰਦੀ। ਫਿਰ ਇਸ ਕਰਕੇ ਅਸੀਂ ਇਹਨੂੰ ਕਿਹਾ ਕਿ ਤੂੰ ਆਪਣੇ ਕੰਮ 'ਚ ਲੱਗ ਜਾ, ਸਾਨੂੰ ਘੁੰਮਣਾ ਫਿਰਨਾ ਨਹੀਂ ਚੰਗਾ ਲੱਗਦਾ ਬੱਚਿਆਂ ਨੂੰ।
ਨਿੱਕੇ ਨਿੱਕੇ ਬੱਚੇ ਅੱਜ ਕੱਲ੍ਹ ਪੰਜਾਬ ਨੂੰ ਬੜਾ ਬਦਨਾਮ ਕੀਤਾ ਗਿਆ, ਨਸ਼ਿਆਂ ਦੇ ਵਿੱਚ ਵੜ ਜਾਂਦੇ।
ਨਹੀਂ ਭਾਜੀ, ਬਚਾ ਜੇ ਅੰਮ੍ਰਿਤਧਾਰੀ ਬੱਚਾ ਸਾਡਾ, ਚਾਚਾ ਦਾ ਵੀ ਅੰਮ੍ਰਿਤਧਾਰੀ ਆ।
ਉਸ ਤੋਂ ਬਚਾ। ਅੱਛਾ।
ਤੇ ਅਸੀਂ ਸੁਸਾਇਟੀ ਜੀ ਉਹਦੇ ਕੋਲ ਜਾਂਦਾ ਸੀ ਤੇ ਉਹਦੇ ਤੋਂ ਹੀ ਇੱਥੇ ਆ ਗਿਆ ਵਾ। ਗਾਂਹ ਨੂੰ ਕੋਈ ਨੌਬਤ ਨਹੀਂ ਆਈ ਵੀ ਕਿਸੇ ਹੋਰ ਜਗ੍ਹਾ ਤੇ ਜਾਵੇ।
ਰੱਬ ਤੇ ਕਿੰਨਾ ਵਿਸ਼ਵਾਸ?
ਬਹੁਤ ਜ਼ਿਆਦਾ, ਸ਼ਹੀਦਾਂ ਸਾਹਿਬ ਤੇ।
ਅੱਛਾ, ਬਾਬਾ ਦੀਪ ਸਿੰਘ ਨੂੰ
ਗੁਰੂ ਰਾਮਦਾਸ, ਸ਼ਹੀਦਾਂ ਸਾਹਿਬ, ਦੋ ਜਗ੍ਹਾ ਸਾਡੀਆਂ ਪੱਕੀਆਂ ਹੀ ਆ। ਬਾਕੀ ਤੀਸਰੀ ਅਸੀਂ ਪੀਰਾਂ ਦੇ ਨਹੀਂ ਜਾਂਦੇ, ਕੋਈ ਕੁਛ ਕਿਤੇ ਨਹੀਂ ਜਾਂਦੇ, ਸਾਡਾ ਕੋਈ ਹੈ ਹੀ ਨਹੀਂ।
ਨਹੀਂ, ਹੁਣ ਮਤਲਬ ਕਿ ਕੀ ਵਧੀਆ ਕੰਮ ਚੱਲ ਰਿਹਾ, ਕਿੱਦਾਂ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਸਹੀ ਆ ਜਾ ਰਿਹਾ?
ਬਿਲਕੁਲ ਠੀਕ ਹੈਗਾ, ਬਿਲਕੁਲ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline, ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੌਲ। ਤੁਹਾਡੇ ਸਾਹਮਣੇ ਅਕਸਰ ਹੀ ਅਸੀਂ ਅੰਮ੍ਰਿਤਸਰ ਦੀਆਂ ਕਹਾਣੀਆਂ ਲੈ ਕੇ ਆਉਂਦੇ ਜਾਂਦੇ ਹਾਂ, ਜਿਸ ਦੇ ਵਿੱਚ ਬੱਚੇ ਜਿਹੜੇ ਨੇ ਆਪਣੇ ਮਾਂ-ਪਿਓ ਦੀ ਮਦਦ ਕਰਦੇ ਨੇ ਘਰ ਪਰਿਵਾਰ ਦੇ ਵਿੱਚ ਅੱਗੇ ਕੰਮ ਕਰਨ ਦੀ, ਖਰਚਾ ਕੱਢਣ ਲਈ। ਇਹੋ ਜਿਹੀ ਤੁਹਾਨੂੰ ਕਹਾਣੀ ਇੱਕ ਦਿਖਾਉਣ ਜਾ ਰਹੇ ਹਾਂ ਨੌਜਵਾਨ ਦੀ। 12, 14, 15 ਸਾਲ ਦੀ ਉਮਰ ਹੈ, ਪਰ ਆਪਣੇ ਘਰ ਦੀ ਮਦਦ ਕਰਨ ਲਈ ਜਿਹੜਾ ਕਿ ਕੰਮ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਰੇਹੜੀ ਹੈ ਜਿਹੜੀ ਇਸ ਨੌਜਵਾਨ ਵੱਲੋਂ ਲਗਾਈ ਗਈ ਹੈ, ਆਪਣੇ ਮਾਂ-ਪਿਓ ਦੀ ਹੈਲਪ ਕਰਨ ਲਈ ਇਸ ਮੁੰਡਾ ਅੱਗੇ ਆਇਆ। ਉਮਰ ਛੋਟੀ ਹੈ, ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕੀ ਲੋੜ ਪੈ ਗਈ ਇਸ ਕੰਮਕਾਰ ਕਰਨ ਦੀ। ਮੰਮੀ ਮੌਜੂਦ ਨੇ, ਗੱਲਬਾਤ ਕਰਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ?
ਮਨਿੰਦਰ ਕੌਰ।
ਹਾਂਜੀ, ਪਤਾ ਲੱਗਾ ਕਿ ਬੇਟੇ ਨੂੰ ਘਰ ਦੀ ਮਜਬੂਰੀਆਂ ਕਾਰਨ ਕੰਮ ਤੁਹਾਨੂੰ ਸ਼ੁਰੂ ਕਰਨਾ ਪਿਆ, ਕਿ ਕੀ ਮਜਬੂਰੀ ਪੈ ਗਈ?
ਨਹੀਂ ਭਾਜੀ, ਕੰਮ ਤੇ ਚਲੋ ਇਹ ਕਿ ਇਹਨੂੰ ਪੜ੍ਹਾਈ ਵਾਸਤੇ ਕਿਹਾ ਸੀ ਅਸੀਂ, ਇਹ ਪੜ੍ਹਾਈ ਕਹਿੰਦਾ ਸੀ ਮੈਂ ਨਹੀਂ ਕਰਨੀ। ਸਕੂਲ ਭੇਜਦੇ ਸੀ ਤੇ ਸਕੂਲ 2 ਦਿਨ ਜਾਂਦਾ ਸੀ, 4 ਦਿਨ ਛੁੱਟੀਆਂ ਕਰ ਲੈਂਦਾ ਸੀ। ਫਿਰ ਸਾਨੂੰ ਇਹ ਕਿ ਇਲੈਕਟ੍ਰੀਸ਼ਨ ਦੇ ਕੰਮ 'ਚ ਵੀ ਪਾਇਆ ਇਹਨੂੰ, ਮਤਲਬ ਕਿ 6, 7, 8 ਮਹੀਨੇ ਜਾਂਦਾ ਰਿਹਾ। ਉਸ ਤੋਂ ਬਾਅਦ ਚਲੋ ਕੰਮ ਵੀ ਸਿੱਖ ਲਿਆ ਥੋੜਾ ਇਹਨੇ, ਤੇ ਉਸ ਤੋਂ ਬਾਅਦ ਆ ਕਿ ਆਪਣਾ ਥੋੜਾ ਜਿਹਾ ਪ੍ਰੋਬਲਮ ਆ ਗਈ, ਸਰਦੀਆਂ ਆ ਗਈਆਂ, ਉਹਦੇ ਕਰਕੇ ਅਸੀਂ ਇਹਨੂੰ ਕਿਹਾ ਕਿ ਤੂੰ ਆ, ਦੁਕਾਨ ਨਹੀਂ ਮੇਰੇ ਕੋਲ ਸਾਂਭੀ ਜਾਂਦੀ, ਤੂੰ ਆ ਥੋੜੇ ਦਿਨ ਵਾਸਤੇ ਛੁੱਟੀ ਲੈ ਲੈ ਉੱਧਰੋਂ। ਉਸ ਤੋਂ ਬਾਅਦ ਇੱਥੇ ਆਉਣ ਲੱਗ ਪਿਆ। ਅਸੀਂ ਕਿਹਾ ਕਿ ਜੇ ਫਿਰਨ ਤੋਂ ਬਚਾਇਆ ਵਾ ਇਹਦੇ ਚ। ਜਦੋਂ ਵੀ ਜਾਂਦਾ ਸੀ ਆਪਣੇ ਚਾਚਾ ਜੀ ਕੋਲ ਹੈਲਪ ਵਾਸਤੇ ਜਾਂਦਾ ਸੀ।
ਜੀ।
ਹਾਂਜੀ, ਉਹਨਾਂ ਕੋਲ ਹੈਲਪ ਵਾਸਤੇ ਜਾਂਦਾ ਸੀ ਵੀ ਹੈਲਪ ਵਿੱਚ ਵਿੱਚ ਇਹਨੇ ਕੰਮ ਸਿੱਖਿਆ। ਉਸ ਤੋਂ ਬਾਅਦ ਅਸੀਂ ਚਲੋ ਇਹਨੂੰ ਥੋੜਾ ਬਹੁਤਾ ਆਪਣਾ ਕੰਮ ਖੋਲਤਾ ਵੀ ਆਪਣੇ ਆਰੇ ਲੱਗਾ ਰਵੇ। ਹਾਂਜੀ, ਇਸ ਕਰਕੇ।
ਤੇ ਪਰਿਵਾਰ ਚ ਕੌਣ ਕੌਣ ਨੇ, ਕਿੰਨੇ ਲੋਕ?
ਮੇਰੀ ਵੱਡੀ ਬੇਟੀ ਹੈ, ਉਸ ਤੋਂ ਛੋਟਾ ਇਹ ਬੇਟਾ, ਉਸ ਤੋਂ ਛੋਟਾ ਫਿਰ ਇੱਕ ਬੇਟਾ ਹੈ। ਤੇ ਬਸ ਅਸੀਂ ਮੰਮੀ ਪਾਪਾ ਦੋਵੇਂ।
ਤੇ ਘਰ ਚ ਤੇਰੇ ਪਰਿਵਾਰ ਦੇ ਗੁਜ਼ਾਰਾ ਕਿੱਦਾਂ ਚੱਲਦਾ?
ਹਾਂਜੀ?
ਗੁਜ਼ਾਰਾ ਕਿੱਦਾਂ ਚੱਲਦਾ ਘਰ?
ਗੁਜ਼ਾਰਾ ਤੇ ਤੁਹਾਨੂੰ ਪਤਾ ਕਿ ਪਹਿਲੇ ਤੇ ਬਹੁਤ ਨਾਰਮਲ ਜਿਹਾ ਹੀ ਸੀ, ਹੁਣ ਵੀ ਕਈ ਨਾਲ ਕਈਆਂ ਕੋਲੋਂ ਚੰਗੇ ਵੀ ਆ, ਵੀ ਘਰ ਦਾ ਰੋਟੀ ਪਾਣੀ ਚੱਲਣਾ ਚਾਲੂ ਹੋ ਗਿਆ। ਹਾਂਜੀ, ਇਸ
ਤੇ ਮਤਲਬ ਕੋਈ ਮਦਦ ਮਿਲੀ ਹੈ ਕੰਮ ਚਲਾਉਣ ਦੇ ਨਾਲ ਕੁਛ?
ਠੀਕ ਹੀ ਆ ਭਾਜੀ, ਨਾਰਮਲ ਠੀਕ ਹੀ ਹੈ ਜਿੱਦਾਂ ਵੀ ਆ। ਮਤਲਬ ਕਿ ਪਹਿਲੇ ਪਹਿਲੇ ਸ਼ੁਰੂ ਸ਼ੁਰੂ ਚ ਚਲੋ ਹੋ ਗਿਆ ਸੀ ਕੰਮ, ਚਲੋ ਹੁਣ ਨਾਰਮਲ ਨਾਰਮਲ ਠੀਕ ਹੈਗਾ ਕਿ ਆਪਣੇ ਬੇਟਾ ਲੱਗਾ ਹੋਇਆ ਕੰਮ 'ਚ, ਕਿ ਛੁੱਟੀ ਨਹੀਂ ਕਰਦਾ। ਆਪਣੇ ਆਪ ਬੱਚਾ ਕਿ ਫਿਰਨ ਨਾਲੋਂ ਚੰਗਾ ਕਿ ਆਪਣੇ ਕੰਮ 'ਚ ਵੀ ਮਸਤ ਹੈਗਾ।
ਵੈਸੇ ਉੱਦਾਂ ਕਈ ਵਾਰੀ ਵੇਖਿਆ ਨਾ, ਨਿੱਕੇ ਨਿੱਕੇ ਬੱਚੇ, ਅੱਜ ਕੱਲ੍ਹ ਪੰਜਾਬ ਨੂੰ ਬੜਾ ਬਦਨਾਮ ਕੀਤਾ ਗਿਆ, ਨਸ਼ਿਆਂ ਦੇ ਵਿੱਚ ਵੜ ਉਹ ਤੋਂ ਬਚਾ।
ਨਹੀਂ ਭਾਜੀ, ਬਚਾ ਜੇ, ਅੰਮ੍ਰਿਤਧਾਰੀ ਬੱਚਾ ਸਾਡਾ, ਚਾਚਾ ਦਾ ਵੀ ਅੰਮ੍ਰਿਤਧਾਰੀ ਆ। ਤੇ ਅਸੀਂ ਸੁਸਾਇਟੀ ਜੀ ਉਹਦੇ ਕੋਲ ਜਾਂਦਾ ਸੀ ਤੇ ਉਹਦੇ ਤੋਂ ਹੀ ਇੱਥੇ ਆ ਗਿਆ ਵਾ। ਗਾਂਹ ਨੂੰ ਕੋਈ ਨੌਬਤ ਨਹੀਂ ਆਈ ਵੀ ਕਿਸੇ ਹੋਰ ਜਗ੍ਹਾ ਤੇ ਜਾਵੇ ਜਾਂ ਇਹ ਚੀਜ਼ਾਂ।
ਵੈਸੇ ਅਕਸਰ ਹੀ ਇੱਕ ਸੁਪਨਾ ਹੁੰਦਾ ਮਾਂ ਦਾ ਕਿ ਮੇਰਾ ਬੱਚਾ ਇਹ ਬਣੇ, ਤੁਹਾਡਾ ਕੀ ਸੁਪਨਾ ਸੀਗਾ?
ਮੇਰਾ ਤਾਂ ਸੁਪਨਾ ਸੀ ਕਿ ਚਲੋ ਪੜ੍ਹਾਈ ਕਰਦਾ ਵੀ ਸਾਨੂੰ ਵੀ ਖੁਸ਼ੀ ਹੁੰਦੀ ਕਿ ਹੁਣ ਬੇਟੀ ਪੜ੍ਹਦੀ ਪਈ ਆ, ਸਾਨੂੰ ਖੁਸ਼ੀ ਆ। ਪਰ ਬੇਟਾ ਜਿਹੜਾ ਵਾ ਇਹ ਨਹੀਂ ਮੰਨਦੇ ਦਾ ਬੱਚਾ। ਵੈਸੇ ਅਸੀਂ ਜ਼ਿਆਦਾ ਪ੍ਰੈਸ਼ਰ ਵੀ ਨਹੀਂ ਪਾਇਆ ਵੀ ਨਹੀਂ ਚੰਗਾ ਨਹੀਂ ਲੱਗਦਾ ਕਿ ਬੱਚਾ ਕੱਲ੍ਹ ਨੂੰ ਜ਼ਿਆਦਾ ਜ਼ਬਰਦਸਤੀ ਵੀ ਨਹੀਂ ਕਰਨੀ ਚੰਗੀ ਹੁੰਦੀ। ਫਿਰ ਇਸ ਕਰਕੇ ਅਸੀਂ ਇਹਨੂੰ ਕਿਹਾ ਕਿ ਤੂੰ ਆਪਣੇ ਕੰਮ 'ਚ ਲੱਗ ਜਾ, ਸਾਨੂੰ ਘੁੰਮਣਾ ਫਿਰਨਾ ਨਹੀਂ ਚੰਗਾ ਲੱਗਦਾ ਬੱਚਿਆਂ ਨੂੰ, ਇਸ ਕਰਕੇ।
ਉਹਦਾ ਕੀ ਸੁਪਨੇ ਕੀ ਹੈ ਅੱਗੇ ਬੱਚੇ, ਬਾਕੀ ਬੱਚਿਆਂ ਨੂੰ ਲੈ ਕੇ ਕੀ?
ਸੁਪਨੇ ਹੁਣ ਕਿਸਮਤ ਤੇ ਰੱਬ ਦੇ ਆਸਰੇ ਆ ਨਾ, ਉਹਨੇ ਨੇ ਜੋ ਲਿਖਿਆ ਸਾਡੇ ਨਾਲ ਉਹੀ ਹੋਣਾ ਵਾ। ਰੱਬ ਨੇ ਚੰਗਾ ਲਿਖਿਆ ਸੀ, ਇਹਦੇ ਚਾਚੇ ਨਾਲ ਮਿਲਾਣਾ ਸੀ, ਚਾਚੇ ਨੇ ਅੱਗੋਂ ਇਹਨੂੰ ਕੰਮ ਤੇ ਲਾਣਾ ਸੀ, ਅੱਗੋਂ ਇੱਥੇ ਤੱਕ ਪਹੁੰਚੇ ਅਸੀਂ। ਇਹ ਸੀ।
ਰੱਬ ਤੇ ਕਿੰਨਾ ਵਿਸ਼ਵਾਸ?
ਬਹੁਤ ਜ਼ਿਆਦਾ, ਸ਼ਹੀਦਾਂ ਸਾਹਿਬ ਤੇ।
ਅੱਛਾ, ਬਾਬਾ ਦੀਪ ਸਿੰਘ ਨੂੰ
ਗੁਰੂ ਰਾਮਦਾਸ, ਸ਼ਹੀਦਾਂ ਸਾਹਿਬ, ਦੋ ਜਗ੍ਹਾ ਸਾਡੀਆਂ ਪੱਕੀਆਂ ਹੀ ਆ। ਬਾਕੀ ਤੀਸਰੀ ਅਸੀਂ ਪੀਰਾਂ ਦੇ ਨਹੀਂ ਜਾਂਦੇ, ਕੋਈ ਕੁਛ ਕਿਤੇ ਨਹੀਂ ਜਾਂਦੇ, ਸਾਡਾ ਕੋਈ ਹੈ ਹੀ ਨਹੀਂ। ਹਾਂ, ਇਸ ਕਰਕੇ।
ਵੈਸੇ ਕਿੰਨਾ ਕੁ ਵਿਸ਼ਵਾਸ ਹੈ ਕਿ ਰੱਬ ਦੇ ਦਰ ਜਾਈਏ, ਮੰਗਦੇ ਆ, ਰੱਬ ਉਸ ਚੀਜ਼ ਪੂਰੀ ਕਰਦਾ, ਕਿੰਨਾ ਕੁ ਵਿਸ਼ਵਾਸ ਹੈ?
ਅਸੀਂ ਸਭ ਤੋਂ ਪਹਿਲੇ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਸਰੂਪ ਵੀ ਲਾਇਆ ਜੇ ਅਗਲੇ ਪਾਸੇ। ਹਾਂਜੀ, ਅਸੀਂ ਮੰਨਦੇ ਉਹਨਾਂ ਨੂੰ, ਹੋਰ ਕਿਸੇ ਚੀਜ਼ ਨੂੰ ਨਹੀਂ ਮੰਨਦੇ ਅਸੀਂ। ਕੋਈ ਮੰਦਿਰ ਨਹੀਂ, ਕੋਈ ਕੁਛ ਨਹੀਂ, ਕਿਤੇ ਨਹੀਂ ਜਾਂਦੇ ਅਸੀਂ।
ਚੁਪਹਿਰੇ ਤੇ ਜਾਂਦੇ ਹੋ?
ਚੁਪਹਿਰਾ ਹੁਣ ਕੰਮ 'ਚ ਬਿਜੀ ਆ, ਪਹਿਲੇ ਜਾਂਦੇ ਰਹੇ ਸੀਗੇ ਕਿਉਂਕਿ ਦਰਬਾਰ ਸਾਹਿਬ ਦੇ ਲਾਗੇ ਮੇਰੇ ਪੇਕਿਆਂ ਦਾ ਘਰ ਆ, ਉਦੋਂ ਅਸੀਂ ਜਾਂਦੇ ਰਹੇ ਹਾਂ, ਉਸ ਤੋਂ ਬਾਅਦ ਵੀ ਜਾਂਦੇ ਰਹੇ ਹਾਂ, ਪਰ ਹੁਣ ਬੱਚੇ ਪਰਿਵਾਰ ਵਾਲੇ ਹੋ ਗਏ ਆ, ਹੁਣ ਐਤਵਾਰ ਜਾਂ ਕਿਤੇ ਦਿਨਵਾਰ ਜਾਈਦਾ, ਉਸ ਤਰ੍ਹਾਂ ਪਹਿਲੇ ਨਹੀਂ ਜਾਇਆ ਜਾਂਦਾ।
ਕੀ ਸੁਪਨਾ ਕੀ ਹੈ ਕਿ ਬੱਚਾ ਕਾਮਯਾਬ ਹੋਵੇ, ਚਾਹੇ ਕੰਮ ਕਰੇ, ਕੀ ਬਣਨਾ ਚਾਹੇ, ਕੀ ਕੰਮ?
ਅਸੀਂ ਕਹਿੰਦੇ ਕਿ ਆਪਣੇ ਪੈਰਾਂ ਤੇ ਸਟੈਂਡ ਹੋ ਜੇ, ਕਿ ਕੱਲ ਨੂੰ ਕੰਮ ਇਹ ਵੀ ਕਰੇਗਾ, ਨਾਲ ਇਲੈਕਟ੍ਰੀਸ਼ਨ ਦਾ ਵੀ ਕਰੇਗਾ। ਇਲੈਕਟ੍ਰੀਸ਼ਨ ਦਾ ਵੀ ਜ਼ਰੂਰੀ ਹੀ ਹੈ ਕਿਉਂਕਿ ਅੱਜ ਅਸੀਂ ਤੇ ਮੈਂ ਤੇ ਮਾਂ ਵਾਂ, ਮੈਂ ਤੇ ਕੰਮ ਇਹਦੇ ਨਾਲ ਕਰੀ ਜਾਵਾਂਗੀ, ਕੱਲ ਨੂੰ ਬਗਾਨੀ ਆਏਗੀ, ਉਹਨੇ ਨਹੀਂ ਕਰਨਾ। ਉਹਨੇ ਨਹੀਂ ਕਰਨਾ ਕਿਉਂਕਿ ਹੁਣ ਜਿੰਨਾ ਚਿਰ ਮੈਂ ਵਾਂ ਮੈਂ ਕਰਾਂਗੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਕਰਨਾ। ਇਸ ਕਰਕੇ ਕਹਿੰਦੇ ਕਿ ਇਲੈਕਟ੍ਰੀਸ਼ਨ ਦਾ ਕੰਮ ਉਹ ਵੀ ਜ਼ਰੂਰੀ ਹੈ ਇਹਦਾ।
ਨਹੀਂ, ਹੁਣ ਮਤਲਬ ਕਿ ਕੀ ਵਧੀਆ ਕੰਮ ਚੱਲ ਰਿਹਾ, ਕਿੱਦਾਂ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਸਹੀ ਆ ਜਾ ਰਿਹਾ?
ਬਿਲਕੁਲ ਠੀਕ ਹੈਗਾ, ਬਿਲਕੁਲ ਠੀਕ ਹੈ, ਹਾਂ ਠੀਕ ਹੈ, ਬਿਲਕੁਲ ਵਧੀਆ ਕਿ ਚਲੋ ਵੀ ਬੱਚਾ ਆਹਰੇ ਲੱਗਾ, ਆਪਣਾ ਥੋੜਾ ਬਹੁਤਾ ਆਪਣੀ ਜੇਬ 'ਚ ਖਰਚਾ ਪਾਣੀ ਰੱਖਦਾ, ਇੰਨੀ ਹੀ ਖੁਸ਼ੀ ਹੈ ਮੈਨੂੰ। ਬਾਕੀ ਇਹਦੇ ਪਾਪਾ ਕਰਦੇ ਘਰ ਦਾ ਖਰਚਾ, ਮੈਨੂੰ ਠੀਕ ਹੈ। ਮੈਂ ਨਹੀਂ ਕਹਿੰਦੀ ਕਿ ਮੇਰੇ ਬੰਦੇ ਦੀ ਤਨਖਾਹ ਥੋੜੀ ਹੈ, ਜੇ ਉਹ ਆ, ਉਹ ਘਰ ਦਾ ਗੁਜ਼ਾਰਾ ਹੁਣ ਉਹ ਕਿਸੇ ਨੂੰ ਦੱਸਾਂਗੇ ਤੇ ਆਪਣੀ ਬੇਇੱਜ਼ਤੀ ਹੈ ਨਾ। ਇਹ ਚੀਜ਼ ਹੈ।
ਪਰ ਸਹੀ ਚੱਲ ਰਿਹਾ ਰੱਬ ਦੀ ਕਿਰਪਾ ਨਾਲ।
ਬਹੁਤ ਵਧੀਆ ਚੱਲਦਾ ਪਿਆ, ਬਹੁਤ। ਮੇਰਾ ਬੱਚਾ ਛੋਟਾ ਜਿਹੜਾ ਵਾ, ਉਹ ਮੇਰਾ ਕਰਮਾਂ ਵਾਲਾ ਵਾ, ਉਸਨੇ ਸਭ ਕੁਝ ਸਾਨੂੰ ਇੱਥੋਂ ਤੱਕ ਪਹੁੰਚਾਤਾ ਹੈ। ਹਾਂਜੀ।
ਧੰਨਵਾਦ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਹੈ, ਕੰਮ ਕਰ ਰਿਹਾ ਆਪਣੀ ਮਾਂ ਦੇ ਨਾਲ ਤੇ ਲੋਕੀ ਜਿਹੜੇ ਨੇ ਕਿ ਆ ਰਹੇ ਨੇ, ਖਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਲ ਹੁੰਦੀ ਹੈ ਕਿ ਘਰ ਪਰਿਵਾਰ 'ਚ ਇੱਕ ਲੋੜ ਹੁੰਦੀ ਹੈ ਕਿ ਅਕਸਰ ਲੋਕੀ ਜਿਹੜੇ ਨੇ ਕਿ ਬੱਚੇ ਜਿਹੜੇ ਨੇ ਇਸ ਗੱਲ ਨੂੰ ਮੰਨਦੇ ਹੁੰਦੇ ਆ ਕਿ ਘਰ ਦੇ ਵਿੱਚ ਹੈਲਪ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਦੇ ਵਿੱਚ ਜਦ ਅਸੀਂ ਮਾਪਿਓ ਨੂੰ ਦੇਖਦੇ ਆ ਤੇ ਮਾਪਿਓ ਤੋਂ ਹੀ ਮੋਟੀਵੇਟ ਹੋ ਕੇ ਬੱਚਾ ਜਿਹੜਾ ਕਿ ਅੱਗੇ ਜ਼ਿੰਦਗੀ ਦੇ ਵਿੱਚ ਵੱਧਦਾ ਕਿ ਮੈਂ ਆਪਣੇ ਮਾਪਿਓ ਦੀ ਮਦਦ ਕਰ ਸਕਾਂ। ਇਸ ਤਰ੍ਹਾਂ ਇਹ ਜਿਹੜਾ ਨੌਜਵਾਨ ਹੈ, ਜਿਸ ਤਰ੍ਹਾਂ ਕਿ ਮੰਮੀ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਮੁਸ਼ਕਿਲ ਹੈ ਘਰ ਦਾ ਗੁਜ਼ਾਰਾ ਤੇ ਆਪਣੇ ਘਰਦਿਆਂ ਦੀ ਹੈਲਪ ਕਰਨ ਲਈ ਇਹ ਜਿਹੜਾ ਕਿ ਮੁੰਡਾ ਜਿਹੜਾ ਕੰਮ ਕਰਨ ਲਈ ਅੱਗੇ ਆ। ਨੌਜਵਾਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਾਣਾਂਗੇ ਆਖਰ ਕਿਸ ਤਰ੍ਹਾਂ ਦਾ ਮਤਲਬ ਕਿ ਚੱਲ ਰਿਹਾ ਕਿ ਮਾਂ ਦੇ ਨਾਲ, ਆਪਣੇ ਪੇਰੈਂਟਸ ਦੇ ਨਾਲ ਖਲੋਤਾ ਹੈ। ਕੀ ਨਾਮ ਹੈ ਤੁਹਾਡਾ?
ਸਹਿਜਪ੍ਰੀਤ ਸਿੰਘ।
ਹਾਂਜੀ, ਮੰਮੀ ਤੋਂ ਪਤਾ ਲੱਗਿਆ, ਕਹਿੰਦੇ ਕਿ ਘਰ ਪਰਿਵਾਰ 'ਚ ਮਦਦ ਕਰਨ ਲਈ ਅੱਗੇ ਆਏ ਹੋ। ਕੀ ਮਨ 'ਚ ਆਇਆ ਕਿ ਮੈਂ ਘਰਦਿਆਂ ਦੀ ਮਦਦ ਕਰਾਂ, ਇਹ ਕੰਮ ਨਾਲ ਹੈਲਪ ਕਰਾਂ?
ਕੰਮ ਇਹ ਕਿ ਪਾਪਾ ਥੋੜਾ ਹੱਥ ਟਾਈਟ ਜਿਹਾ ਸੀ, ਮਤਲਬ ਕਿ ਤਨਖਾਹ ਥੋੜੀ ਸੈਲਰੀ, ਤੇ ਇਸੇ ਕਰਕੇ ਆਪਾਂ ਥੋੜਾ ਕੰਮ ਖੋਲਿਆ, ਥੋੜਾ ਜਿਹਾ ਅੱਗੇ ਨਾਲੋਂ ਹੱਥ ਸੌਖਾ ਆਇਆ ਵਾ। ਪਾਪਾ ਨੂੰ ਥੋੜਾ ਮਤਲਬ ਕਿ ਹੌਸਲਾ ਹੋ ਗਿਆ।
ਅੱਛਾ, ਤੇ ਵੈਸੇ ਕਿੰਨਾ ਕੁ ਮਤਲਬ ਕਿ ਇਹ ਕੰਮ ਕਿੰਨੇ ਸਿਖਾਇਆ ਤੁਹਾਨੂੰ ਮੇਨ ਕਿ, ਕਿਉਂਕਿ ਤੁਹਾਨੂੰ ਆਂਦਾ ਤੇ ਹੋਏਗਾ ਨਹੀਂ, ਕਿੰਨੇ ਸਿਖਾਇਆ ਮੇਨ ਕੰਮ ਜ਼ਿਆਦਾ, ਕਿਹਦੇ ਕੋਲ ਸਿੱਖਿਆ?
ਮੈਨੂੰ ਚਾਚਾ ਜੀ ਨੇ ਸਿਖਾਇਆ ਜੀ।
ਅੱਛਾ।
ਹਾਂਜੀ।
ਸੁਪਨਾ ਕੀ ਸੀਗਾ ਕਿ ਮੈਂ ਕੀ ਬਣਨਾ ਚਾਹੁੰਦਾ? ਅਕਸਰ ਬੱਚਿਆਂ ਦਾ ਸੁਪਨਾ ਹੁੰਦਾ ਮੈਂ ਇਹ ਬਣਨਾ, ਤੁਹਾਡਾ ਕੀ ਸੁਪਨਾ?
ਮੇਰਾ ਸੁਪਨਾ ਇਹ ਸੀ ਕਿ ਗੱਡੀਆਂ ਦਾ ਕੰਮ ਕਰਾਂ, ਇਲੈਕਟ੍ਰੀਸ਼ਨ ਦਾ।
ਅੱਛਾ ਅੱਛਾ।
ਹਾਂਜੀ।
ਤੇ ਵਧੀਆ ਲੱਗਦਾ ਮੰਮੀ ਦੇ ਨਾਲ, ਪਾਪਾ ਦੇ ਨਾਲ ਹੈਲਪ ਕਰਕੇ ਵਧੀਆ ਲੱਗਦਾ?
ਹਾਂਜੀ।
ਅੱਛਾ, ਤੇ ਲੋਕੀ ਆ ਰਹੇ ਨੇ ਖਾਣ?
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਲੋਕੀ ਦੇਖ ਰਹੇ ਨੇ ਕਿ ਕਿੱਥੇ ਤੁਸੀਂ ਰੇਹੜੀ ਲਗਾਉਂਦੇ ਹੋ ਕਿ ਖਾਣ ਆਉਣ ਤੁਹਾਡੇ ਕੋਲ, ਤੁਹਾਡਾ ਖਾਣਾ ਟੇਸਟ ਕਰਨ?
ਆਪਣਾ ਟੈਕਸਟਾਈਲ ਦੇ ਕੋਲ ਬਾਹਰ ਪੈਟਰੋਲ ਪੰਪ ਲਾਗੇ, ਯੂਨੀਵਰਸਿਟੀ ਪੈਟਰੋਲ ਪੰਪ, ਔਰ ਤੋਂ ਗਾਂਹ ਹੀ ਆ ਉਹ ਟੈਕਸਟਾਈਲ ਕਾਲਜ ਹੈਗਾ, ਉਹਦੇ ਬਾਹਰ ਲੱਗੇ ਆ ਜੀ।
ਠੀਕ ਹੈ, ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਨੌਜਵਾਨ ਦੇ ਨਾਲ ਕਿ ਆਪਣੇ ਘਰ ਪਰਿਵਾਰ ਦੇ ਲਈ ਜਿਹੜਾ ਹੈ ਕਿ ਇਹ ਨੌਜਵਾਨ ਅੱਗੇ ਆਇਆ, ਜਿਸ ਦੇ ਵਿੱਚ ਆਪਣੇ ਮਾਂ ਬਾਪ ਦੀ ਮਦਦ ਕਰ ਰਿਹਾ ਕਿ ਘਰ ਦਾ ਗੁਜ਼ਾਰਾ ਚੱਲ ਸਕੇ, ਕਿਉਂਕਿ ਦੇਖਿਆ ਜਾਵੇ ਅਕਸਰ ਹੀ ਜਿਹੜੇ ਬੱਚੇ ਨੇ ਉਹ ਜਿਹੜੇ ਨੇ ਕਿ ਘਰ ਦੇ ਵਿੱਚ ਜਿਹੜਾ ਕਿ ਘੁੰਮਦੇ ਫਿਰਦੇ ਰਹਿੰਦੇ ਨੇ, ਜਾਂ ਫਿਰ ਆਪਾਂ ਗੱਲ ਕਰ ਲਈਏ ਮਾਂ ਪਿਓ ਦੀ ਮਦਦ ਨਹੀਂ ਕਰਦੇ। ਪਰ ਇਹ ਜਿਹੜਾ ਨੌਜਵਾਨ ਹੈ ਆਪਣੇ ਮਾਂ ਪਿਓ ਦੀ ਮਦਦ ਕਰਨ ਲਈ ਅੱਗੇ ਆਇਆ ਵਾ ਤੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਸੌਖਾ ਚੱਲ ਸਕੇ, ਉਸ ਲਈ ਆਪਣੇ ਮੰਮੀ ਦੇ ਨਾਲ ਰਲ ਕੇ ਇੱਥੇ ਰੇਹੜੀ ਲਗਾਉਂਦਾ ਸੀ। ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ, ਤੁਸੀਂ ਜਦੋਂ ਵੀ ਇੱਥੇ ਆਓ ਤੇ ਇਹਨਾਂ ਕੋਲ ਜ਼ਰੂਰ ਖਾਓ, ਕਿਉਂਕਿ ਮਜਬੂਰੀਆਂ ਨੇ ਜਿਹੜੀਆਂ ਇਨਸਾਨ ਨੂੰ ਬਹੁਤ ਕੁਝ ਕਰਾ ਦਿੰਦੀਆਂ ਤੇ ਇਹੀ ਮਜਬੂਰੀ ਹੈ ਜਿਹੜਾ 14 ਸਾਲ ਦੇ ਬੱਚੇ ਨੂੰ ਇਹ ਕੰਮ ਕਰਨ ਲਈ ਮਜਬੂਰ ਕਰਦੀ ਹੈ। ਮੈਨੂੰ ਤੇ ਇਜਾਜ਼ਤ, ਮਨਸੀ ਕੱਲ the city headline Amritsar.